ਅੱਜ ਤੁਹਾਨੂੰ ਦਿਖਾਲਦੇ ਆ ਕਬੂਤਰ, ਦੇਖੋ ਰੱਖਿਓ, ਠੀਕ ਹੈ ਜੀ। ਹਾਲੇ ਬਹੁਤ ਜ਼ਿਆਦਾ ਆ, 40 ਹੋਣੇ ਕਬੂਤਰ 50 ਕੁ, ਠੀਕ ਹੈ ਜੀ। ਵਧੀਆ ਨਸਲ ਦੇ ਤੁਹਾਨੂੰ ਦਿਖਾਲਦੇ ਆ ਜੀ ਕਬੂਤਰ। ਕਬੂਤਰਾਂ ਦਾ ਤੁਹਾਨੂੰ ਪਤਾ ਸ਼ੌਂਕ ਵੱਲੇ ਵੀ ਕੋਈ ਕੋਈ ਰੱਖ ਸਕਦਾ, ਹਰੇਕ ਦੇ ਵੱਸ ਦਾ ਰੋਗ ਨਹੀਂ, ਠੀਕ ਹੈ ਜੀ। ਇਹ ਆ ਕਬੂਤਰ, ਹਾਲੇ ਬਾਜੀ ਉੱਪਰ ਵੀ ਉੱਡ ਰਹੇ ਆ, ਠੀਕ ਹੈ। ਦੇਖੋ ਕਿੰਨੇ ਸੋਹਣੇ ਕਬੂਤਰ ਆ, ਠੀਕ ਹੈ ਜੀ। ਉੱਪਰ ਕਬੂਤਰ ਉੱਡ ਰਹੇ ਆ, ਉਹ ਦੇਖੋ ਤੁਹਾਨੂੰ ਦਿਖਦੇ ਹੋਣੇ ਆ, ਠੀਕ ਹੈ ਜੀ। ਉੱਪਰ ਵੀ ਛੱਡੇ ਹੋਏ 10-15 ਕਬੂਤਰ ਹਨਾ, ਉਹ ਦੇਖੋ ਉੱਡਦੇ ਤੁਹਾਡੇ ਸਾਹਮਣੇ, ਠੀਕ ਹੈ ਜੀ। ਇੱਕ ਖੁੱਡਾ ਆਪਾਂ ਖੋਲ ਦਿੱਤਾ, ਠੀਕ ਹੈ ਜੀ। ਇੱਧਰ ਹੀ ਕਬੂਤਰ ਤੁਹਾਨੂੰ ਦਿਖਾ ਦੇ, ਦੋ ਖੁੱਡੇ ਆ। ਤੇ ਆਹ ਦੇਖੋ, ਆ ਵੀ ਕਬੂਤਰ ਚਿੱਟੇ, ਚੈੱਕ ਕਰੋ, ਠੀਕ ਹੈ ਜੀ। ਆਹ ਦੇਖੋ ਕਬੂਤਰ, ਹਾਂ, ਟੌਪ ਦੇ ਕਬੂਤਰ, ਠੀਕ ਹੈ ਜੀ। ਖੁੱਡੇ ਖੋਲ ਤੇ ਹੁਣ ਇਹ ਬਾਹਰ ਆਊਗੇ ਹੌਲੀ ਹੌਲੀ, ਠੀਕ ਹੈ ਜੀ। ਆਹ ਦੇਖੋ ਸਾਡੇ ਚਾਚਾ ਜੀ ਨੇ ਰੱਖੇ ਆ। ਚਾਚਾ ਜੀ ਕਿੱਦਾਂ? ਠੀਕ ਹੈ ਜੀ। ਕੀ ਕਹਿਣਾ ਕਬੂਤਰਾਂ ਦਾ?
ਬੱਚੇ ਕਿੱਥੇ ਆ?
ਆਹ ਦੇ ਬੱਚੇ ਦੇਖਦਾ ਚਾਚਾ, ਉੱਪਰ ਛੱਡੇ ਆ, ਠੀਕ ਹੈ ਜੀ। ਸਾਰੇ ਇਹ ਵੀ ਸ਼ੌਂਕ ਵੱਲੇ ਹੁੰਦੇ ਆ, ਉੱਧਰ ਵੀ ਰੱਖੇ ਆ ਮੁੰਡਿਆਂ ਨੇ ਕਬੂਤਰ, ਠੀਕ ਹੈ ਜੀ। ਤਿੰਨ ਖੁੱਡੇ, ਦੋ ਖੁੱਡੇ ਚਾਚੇ ਨੇ, 40-50 ਚਾਚੇ ਨੇ ਰੱਖੇ ਹੋਆ, ਇੱਕ ਉੱਧਰ ਦੋ। ਤੁਸੀਂ ਕਿੰਨੇ ਖੁੱਡੇ ਰੱਖੇ? ਤਿੰਨ ਖੁੱਡੇ ਉਹਨੀ ਰੱਖੇ ਆ, ਠੀਕ ਹੈ ਜੀ। ਤੁਹਾਨੂੰ ਦਿਖਾ ਦਿੰਦੇ ਕਬੂਤਰ, ਇਹ ਉੜਦੇ ਵੀ ਦਿਖਾ ਲਾਂਗੇ, ਪੂਰੇ ਸਿਰੇ ਦੇ ਉੜਦੇ ਇਹ, ਠੀਕ ਹੈ ਜੀ। ਸਾਰਾ ਹੀ ਆਹ ਤੇ ਆਉਣ ਲੱਗ ਪਏ ਬਾਹਰ ਕਬੂਤਰ, ਠੀਕ ਹੈ ਜੀ। ਆਉਣ ਲੱਗ ਪਏ ਕਬੂਤਰ ਸਾਰੇ ਬਾਹਰ ਸਾਡੇ ਸਾਹਮਣੇ, ਉੜਦੇ ਵੀ ਦਿਖਾ ਲਾਂਗੇ ਤੁਹਾਨੂੰ, ਠੀਕ ਹੈ। ਬਾਕੀ ਪੁੱਛਾਂਗੇ ਚਾਚਾ ਜੀ ਨੂੰ ਕਿ ਕੀ ਇਹਨਾਂ ਨੂੰ ਕੀ ਹਿਸਾਬ ਕਿਤਾਬ ਇਹਨਾਂ ਦਾ ਰੱਖਣ ਦਾ ਹਨਾ, ਸਾਰੀ ਪੁੱਛਾਂਗੇ ਕੀ ਰੇਟ ਮਿਲਦੇ, ਕੀ ਨਹੀਂ ਰੇਟ ਮਿਲਦੇ ਹਨਾ, ਸਾਰਾ ਹੀ। ਠੀਕ ਨੀ? ਕਬੂਤਰ ਬਹੁਤ ਸੋਹਣੇ ਆ, ਦੇਖੋ ਭਰਾਵੋ, ਕਬੂਤਰ ਦੇਖੋ ਕਿੰਨੇ ਸੋਹਣੇ ਆ ਹਨਾ, ਚਿੱਟੇ ਕਬੂਤਰ ਐਨ। ਇਹ ਨਸਲ ਦੇ ਜਾਣੀ ਕਿ ਚਾਚਾ ਕਹਿੰਦਾ ਬਹੁਤ ਘੱਟ ਮਿਲਦੇ ਇਦਾਂ ਦੇ ਕਬੂਤਰ, ਠੀਕ ਹੈ। ਖੁੱਡਾ ਵੀ ਦੇਖੋ ਕਿੰਨੇ ਵਧੀਆ ਬਣਾਏ ਹੋਆ। ਬਾਬਾ ਇੱਧਰ ਹੋ ਜਾ। ਆਹ ਦੇਖੋ ਉਹ ਮੁੰਡਾ ਕੱਢ ਰਿਹਾ ਵਿੱਚੋਂ ਕਬੂਤਰ, ਉਹ ਦੇਖੋ ਨਿਕਲਦੇ ਨਿਕਲਦੇ, ਠੀਕ ਆ।
ਇੱਧਰ ਨੂੰ
ਤੁਹਾਨੂੰ ਫੜ ਕੇ ਵੀ ਹੱਥੀਂ ਦਿਖਾ ਲਾਂਗੇ। ਆਹ ਦੇਖੋ ਕਿੰਨਾ ਸੋਹਣੀ ਲੱਗਦੀ ਕਬੂਤਰੀ ਲੱਗਦੀ ਇਹ। ਇਹ ਕਬੂਤਰੀ ਲੱਗਦੀ ਆ ਚਾਚਾ, ਇਹ ਕਬੂਤਰੀ ਆ ਆਹ? ਇਹ ਕਬੂਤਰ ਆ ਜੀ, ਠੀਕ ਹੈ ਜੀ।
ਬਾਕੀ ਦੇਖੋ ਲਾਈਵ ਕਿੱਦਾਂ ਦੱਸਿਓ ਮੇਰਾ ਭਰਾ, ਥੱਲੇ comment ਕਰਕੇ ਦੱਸਿਓ ਕਿ ਲਾਈਵ ਸਹੀ ਚੱਲਦਾ ਜਾਂ ਕਿੱਦਾਂ ਹਨਾ, ਸਹੀ ਪਤਾ ਲੱਗੂਗਾ। ਦੇਖੋ ਆ ਗਏ ਬਾਹਰ ਆਉਣ ਲੱਗ ਪਏ ਕਬੂਤਰ।
ਏ
ਆਹ ਦੇਖੋ, ਇਹ ਛੱਡ ਛੱਡ ਬਾਬਾ ਕਬੂਤਰ।
ਛੱਡ ਦੀਏ।
ਲਾਖਾ ਕੱਢ ਬਾਹਰ ਓਏ।
ਹਾਂ, ਆਹ ਦੇਖੋ, ਹੌਲੀ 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 ਹੱਥ 'ਚ ਫੜ ਕੇ ਵੀ ਦੂਜੇ ਕਰੀ।
ਚੱਲ ਮੇਰਾ ਪੁੱਤ ਓਏ। ਸਿੰਦਰ ਆ ਦੇ ਇੱਧਰ ਦੇਖ ਇੱਧਰ।
ਠੀਕ ਹੈ, ਆਹ ਦੇ। ਹਾਂ, ਆਹ ਦੇਖ ਕਿੰਨਾ ਸੋਹਣਾ ਕਬੂਤਰ।
ਚੱਲ ਮੇਰਾ ਪੁੱਤ, ਚੱਲ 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 ਚੱਲ।
ਉਹ ਘੁੰਗਰੂ ਵੀ ਦਿਖਾ ਲਈਏ ਤੇ ਭਾਈ, ਘੁੰਗਰੂ
ਘੁੰਗਰੂ ਉਤਰੇ ਆ ਵੀ।
ਹੈ,
ਆਰੇ ਘੁੰਗਰੂ ਇੱਥੇ ਲਗਾਉਣੇ।
ਕੱਢ ਬਾਹਰ ਸਾਰੇ,
ਵੀਡੀਓ ਬਣੀ ਜਾਂਦੀ।
ਘੁੰਗਰੂ ਦਿਖਾ ਲਈਏ ਘੁੰਗਰੂ।
ਸਾਰੇ ਬਾਹਰ।
ਅੱਛਾ, ਘੁੰਗਰੂ ਮਾਰਦਾ ਮੈਂ।
ਹਾਂ,
ਡਿੱਗਣੇ ਲੱਗਾ
ਲਾਈਵ ਚੱਲਦਾ, ਸਹੀ ਚੱਲਦਾ। ਮੈਂ ਦੇਖ ਚੈੱਕ ਕਰਦਾ ਹੁੰਦਾ, ਦੂਜੇ ਫੋਨ ਤੇ ਚੈੱਕ ਕਰਦਾ ਕਿ ਸਹੀ ਚੱਲਦਾ ਲਾਈਵ ਹਨਾ। ਹਾਂ, ਠੀਕ ਨਹੀਂ ਆ ਥੱਲੇ ਆਹ ਦੇਖੋ ਸਾਰਾ ਹੀ
ਤੇ ਨਵਾਂ ਉਡਾ ਲਿਆ, ਨਵਾਂ ਉੱਡ ਗਿਆ ਇੱਥੇ।
ਹਨਾ।
ਨਵਾਂ ਉੱਡ ਗਿਆ। ਮੇਰੀ ਜੁੱਤੀ ਵੀ ਖੜੀ ਆ ਦੇ, ਮੇਰੀ ਜੁੱਤੀ ਖੜੀ ਆ ਨਾ।
ਆਹ ਦੇ, ਆਹ ਦੇਖੋ ਕਿੱਦਾਂ ਉੜਦੇ, ਇਹ ਹੁੰਦਾ ਦੂਜੇ ਤੋਂ।
ਕਿਹੜਾ ਉੱਡਿਆ ਨਵਾਂ ਦੱਸ।
ਹਾਂ, ਆਹ ਦੇਖੋ।
ਆ ਦੇ ਆ ਗਿਆ ਮੇਰਾ ਪੁੱਤ।
ਨਹੀਂ, ਕਿੱਥੇ ਗਿਆ?
ਆਹ ਦੇਖੋ,
ਕਿੱਥੇ ਕਿੱਥੇ ਸੀਗਾ?
ਆਹ ਦੇ ਕਬੂਤਰ ਉੜਦੇ ਦੇਖੋ ਕਿੰਨੇ ਸੋਹਣੇ ਲੱਗਦੇ, ਸਾਨੂੰ ਦਿਖਾਲਦਾ ਕਿੱਧਰ ਉੜਦੇ ਆ। ਆਹ ਦੇਖੋ, ਇਹ ਆਹ ਦੇ ਹਨਾ, ਇਹ ਇੱਕ ਆ ਜਾਂਦਾ।
ਆ ਰਿਹਾ, ਆ ਰਿਹਾ।
ਆਹ ਦੇਖੋ ਉੱਪਰ ਉੜਦੇ, ਹੌਲੀ ਹੌਲੀ ਉੜ। ਆਹ ਦੇ, ਇਹ ਆਹ ਦੇ ਕਿੰਨਾ ਸੋਹਣਾ ਲੱਗਦਾ ਦੇਖੋ। ਹੈਂ, ਇਹ ਆਹ ਦੇ, ਹੈਂ, ਪੂਰੀ ਛਲਾਂਗ ਮਾਰ ਰਹੇ ਆ ਕਬੂਤਰ।
ਚੱਲ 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 ਚੱਲ।
ਇਹ ਵੀ ਹਰੇਕ ਦੀ ਦੂਜਾ। ਠੀਕ ਨੀ ਚਾਚਾ? ਦਿਖਾ ਲਈ ਇੱਕ ਫੜੀ ਤਾਂ ਕਿੱਦਾਂ ਹੁੰਦਾ, ਮੈਨੂੰ ਫੜਾ ਕੇ ਦਿਖਾ ਲਈ।
ਸਾਰੇ ਘੁੰਗਰੂ
ਆਹ ਦੇ ਰੁਕ ਜਾ, ਇੱਧਰੋਂ ਫੜਾ। ਕਿੱਦਾਂ
ਹਾਂ, ਏਦਾਂ ਫੜੀ ਹੁੰਦਾ।
ਚੱਲਦਾ ਉਹ ਤੇ ਚੱਲਦਾ ਉੱਪਰ ਉਹਦੇ।
ਕਿੱਦਾਂ ਫੜੀ ਦਾ ਮੈਨੂੰ ਦੱਸ ਦੇ ਮਾੜਾ ਜਿਹਾ।
ਹਾਂ, ਇੱਥੋਂ ਤੱਕ ਏਦਾਂ ਫੜ ਕੇ ਨਾ, ਏਦਾਂ ਫੜ ਕੇ ਏਦਾਂ ਏਦਾਂ ਫੜ ਲਓ।
ਹਾਂ, ਫੜਾ ਦੇ ਮੈਨੂੰ। ਆਹ ਦੇਖੋ ਕਬੂਤਰ ਘੁੰਗਰੂ ਕਿੰਨੇ ਸੋਹਣੇ ਖੜਕਦੇ ਵੀ ਖੜਕਦੇ ਆ ਦੇ।
ਫੜਕਦੇ ਆ।
ਠੀਕ ਹੈ, ਇਹ ਆ ਕਬੂਤਰ। ਆਹ ਦੇਖੋ ਵਧੀਆ, ਇਹ ਉੱਦਾਂ ਨਹੀਂ ਦੂਜੇ ਘੁੰਗਰੂ ਪਾਏ ਇੱਦਾਂ ਦੇ। ਠੀਕ ਹੈ, ਖੜਕਦੇ ਦੀ ਆਵਾਜ਼ ਆਉਂਦੀ ਤੁਹਾਨੂੰ, ਸੁਣਦੀ ਹੋਣੀ ਆ
ਦੇਖਿਆ ਓਏ,
ਸਾਰੇ ਇਹਨਾਂ ਦੇ ਵੀ ਘੁੰਗਰੂ।
ਕਮੈਂਟਾਂ ਦੇ ਵਿੱਚ। ਠੀਕ ਆ, ਇਹ ਆਪਾਂ ਉਡਾਉਂਦੇ ਆ।
ਉਹ ਤੇ ਚੱਲਦਾ ਉੱਪਰ ਉਹ।
ਆਹ ਦੇਖੋ
ਇੱਥੇ ਬੈਠਾ ਕਿ ਜ਼ੁਬਾਨ ਸ਼ੇਰ ਤਾਂ ਉੱਡ ਗਿਆ, ਰੱਬ ਚ ਵੜ ਗਿਆ।
ਹਨਾ, ਸਾਰੇ ਹੀ ਰੱਖੇ ਹੋਆ। ਉਹ ਖੁੱਡੇ ਦੇਖੋ ਤੁਸੀਂ ਕਿਹੜੇ ਤਰੀਕੇ ਨਾਲ ਬਣਾਇਆ ਖੁੱਡੇ ਵਾਲੀ। ਖੁੱਡੇ ਵੀ ਐਨ ਵਧੀਆ ਤਰੀਕੇ ਨਾਲ ਹਰੇਕ ਦਾ ਵੱਖਰਾ ਵੱਖਰਾ ਘਰ ਬਣਾਇਆ, ਆਪਣਾ ਆਪਣਾ ਵੱਖਰਾ ਵੱਖਰਾ ਹਰੇਕ ਦਾ ਘਰ ਆ ਹਨਾ। ਆਹ ਦੇਖੋ, ਹਾਂ, ਵੱਖਰਾ ਵੱਖਰਾ ਘਰ ਆ। ਇੱਧਰ ਵੀ ਇੱਦਾਂ ਹੀ ਆ, ਫੱਟੇ ਰੱਖੇ ਹੋਆ। ਦੇਖੋ ਆਪਣੇ ਤਰੀਕੇ ਨਾਲ ਵੱਖਰਾ ਵੱਖਰਾ ਦੂਜਾ ਕੀਤਾ। ਪਿੰਜਰੇ ਵੀ ਰੱਖੇ ਆ ਛੋਟੇ ਛੋਟੇ ਬੱਚਿਆਂ ਦੇ। ਠੀਕ ਆ, ਉਹ ਆਂਡੇ ਵੀ ਆ ਵਿੱਚ। ਆ ਵੀ ਆਂਡੇ ਤੇ ਬੈਠੀ, ਆਂਡਿਆਂ ਤੇ ਬੈਠੀ ਆ। ਇੱਧਰ ਹੋ ਬਾਹਰ ਮਾੜਿਆ, ਆਜਾ ਆਜਾ ਬਾਹਰ ਮਾੜਿਆ। ਹੈਗੇ ਕਬੂਤਰ ਹੋਰ ਹੈਗੇ ਆ, ਹੈਗੇ ਆ। ਆਂਡੇ ਦਿਖਾ ਲਈਏ। ਆਹ ਦੇ ਇੱਕ ਆਂਡਾ, ਇੱਕ ਆਂਡਾ ਆ ਪਿਆ ਟੁੱਟਿਆ ਆ। ਇੱਕ ਆ ਵੀ ਆਂਡੇ ਤੇ ਬੈਠੀ ਆ। ਠੀਕ ਆ, ਆਹ ਦੇ ਆਂਡੇ, ਆਹ ਦੇਖੋ, ਉਹ ਵੀ ਪਏ ਆਂਡੇ ਕਬੂਤਰਾਂ ਦੇ। ਉਹਦੇ ਬੱਚੇ ਆਂਦੇ ਆ ਨਾ ਦੂਜੇ।
ਇੱਧਰ ਵੀ ਆ ਉਹਦੇ ਆਂਡੇ ਪਏ। ਇਹ ਕਬੂਤਰੀ ਬੈਠੀ ਡਰਦੀ ਆ, ਉੱਡਦੀ ਨਹੀਂ ਕਿ ਮੇਰੇ ਬੱਚੇ ਨਾ ਕੋਈ ਚੱਕ ਲਵੇ, ਹਨਾ। ਇਹ ਬਾਹਰ ਨਹੀਂ ਨਿਕਲਦੀ, ਡਰਦੀ ਆ, ਹੱਥ ਵੀ ਉਹਨੂੰ ਉਹਨੇ ਦੂਜਾ ਕਰਦੀ ਹੈ ਨਾ। ਤੇ ਆ ਵੀ ਕਬੂਤਰੀ ਡਰਦੀ ਆ ਕਿ ਮੇਰੇ ਕੋਈ ਆਂਡੇ ਨਾ ਚੱਕ ਕੇ ਲੈ ਜਾਵੇ ਨਾ ਬੱਚੇ। ਆ ਦੇਖੋ ਬੈਠੀ, ਮਾਂ ਨੂੰ ਤਾਂ ਫਿਕਰ ਹੁੰਦਾ ਹੀ ਆ ਨਾ ਹਰੇਕ ਬੱਚੇ ਦਾ, ਤੁਹਾਨੂੰ ਪਤਾ ਹੀ ਆ। ਠੀਕ ਨੀ ਸਾਰੇ ਹੀ? ਹਾਂ, ਆ ਦੇ ਸਾਰਾ ਹੀ ਦੂਜਾ ਚੱਲਦਾ।
ਮੈਂ ਸਾਈਡ ਤੇ ਕੋਈ ਮੇਰੀ ਨਾ ਬਣਾ
ਚਾਚਾ ਕਿੱਧਰ ਗਿਆ? ਸਾਰਾ ਹੀ। ਚਾਚਾ ਦੱਸ ਇਹਨਾਂ ਬਾਰੇ ਕੀ ਕੀ ਇਹਨੂੰ ਦਿੰਦਾ
ਚੱਲ ਪੁੱਤ ਓਏ।
ਮੈਂ ਕਹਿੰਦਾ।
ਆ ਮੇਰਾ ਬੁੰਗੜੀ ਆ ਦੇ।
ਆਹ ਦੇ, ਆਹ ਦੇ, ਦੇਖੋ ਕਿੰਨਾ ਸੋਹਣਾ ਉੱਡਦਾ, ਉਹ ਦੇਖੋ, ਆਹ ਦੇ, ਆਹ ਦੇ, ਆਹ ਦੇ।
ਚਲਾ ਮੇਰਾ ਬੁੰਗੜੀ।
ਮੈਂ ਡੋਰ ਖੋਲੀ ਤੁਹਾਡੇ ਤੇ ਡੋਰ
ਹਾਂ, ਓਏ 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 ਓਏ, ਹੈਂ,
ਉਹ ਸਾਰੇ ਜਣੇ
ਆਹ ਸੀਨ ਖਰਾ ਦੇਖੋ।
ਅੱਛਾ ਨਵਾਂ ਇੱਕ ਹੋਰ
ਹਾਂ ਹਾਂ, ਸਾਰਾ ਹੀ ਕਬੂਤਰ ਉੜਦੇ ਦੇਖੋ ਆਲੇ ਦੁਆਲੇ, ਉੱਪਰ ਬਹਿ ਗਏ ਉਹਦੇ।
ਆ ਦੇ।
ਠੀਕ ਹੈ ਜੀ, ਸਾਰਾ ਹੀ ਹੈ। ਚਾਚਾ ਇਹਨਾਂ ਨੂੰ ਖਾਣਾ ਪੀਣ ਕੀ ਫੇਰ ਸਿਸਟਮ ਹੈ ਚਾਚਾ?
ਖਾਣ ਪੀਣ ਦੀ ਫੀਡ ਵੱਖਰੀ ਆ।
ਹਾਂ, ਫੀਡ ਕਿਹੜੀ?
ਦਾਣਿਆਂ ਦੇ ਨਾਲ ਇਹਨਾਂ ਨੂੰ ਦਵਾਈ ਤੇ ਮਿਲਦੀ ਆ।
ਹਾਂ, ਦਾਣਿਆਂ ਨਾਲ ਦਵਾਈ।
ਦਾਣੇ ਬਿਨਾਂ ਦਵਾਈ ਤੋਂ ਨਹੀਂ ਦਿੰਦੇ ਇਹਨਾਂ ਨੂੰ।
ਅੱਛਾ,
ਦਵਾਈ ਨਾਲ ਲੱਗੀ ਹੁੰਦੀ ਆ ਦਾਣਿਆਂ ਦੇ।
ਦਾਣਿਆਂ ਦੀ। ਹਾਂ, ਕੋਈ ਸਪੈਸ਼ਲ ਚਾਚਾ ਇਹਨਾਂ ਦਾ ਖਾਣਾ ਪੀਣਾ?
ਠੀਕ ਹੈ ਜੀ। ਸਪੈਸ਼ਲ ਬਸ ਆਹੀ ਆ, ਬਸ ਆਹ ਦਵਾਈ ਇਹਨਾਂ ਦੀ, ਆਹ ਦਾਣੇ ਪਏ ਆ।
ਹਾਂ, ਆਹ ਦਾਣੇ ਪਏ ਆ।
ਇਹਦੇ ਉੱਤੇ ਵੀ ਹੁਣ ਵੀ ਦਵਾਈ ਲੱਗੀ ਆ। ਇਹਨੂੰ ਜੇ ਆਪਾਂ ਨਾ ਹੱਥ ਨਾ ਧੋਈਏ ਤੇ ਆਪਾਂ ਨੂੰ ਥੋੜ੍ਹੀ ਜਿਹੀ ਇਨਫੈਕਸ਼ਨ ਵੀ ਹੋ ਸਕਦੀ ਹੈ।
ਹਾਂ, ਅੱਛਾ, ਜੇ ਹੱਥ ਨਾ ਧੋਈਏ ਨਾ ਫਿਰ ਇਨਫੈਕਸ਼ਨ ਵੀ ਹੋ ਸਕਦੀ ਹੈ। ਸਹੀ ਆ
ਤੇ ਆਹ ਦੇਖੀ ਹੁਣ।
ਇਹ। ਅੱਛਾ, ਇਹ ਦਾਣੇ ਆ ਨਾ, ਆਹ ਦੇਖੋ ਮੁੱਠ 'ਚ। ਠੀਕ ਹੈ, ਆਹ ਦਾਣੇ ਸੁੱਟਤੇ ਆ, ਇਹ ਹੁਣ ਖਾਊਗੇ ਸਾਰੇ ਜਣੇ। share ਕਰ ਦਿਓ ਲਾਈਵ ਨੂੰ, ਠੀਕ ਹੈ ਜੀ ਵੀਰੋ, ਜਿੰਨੇ ਵੀ ਮੇਰੇ ਵੀਰ ਦੇਖਦੇ ਸਾਰੇ share ਕਰਿਓ। ਹੌਲੀ ਹੌਲੀ ਨਹੀਂ ਹੁਣ ਆਪਣੇ ਦਾਣੇ ਖਾਊਗੇ। ਚਾਚਾ ਮਾੜੇ ਉਹਨਾਂ ਉੱਪਰ ਨੂੰ ਮਾਰ ਦੇ, ਇੱਦਾਂ ਆਊਗੇ। ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਉੱਠ ਕੇ ਆਇਆ। ਇਹ ਕਬੂਤਰ ਹੀ ਆ, ਉਹ ਵੀ ਕਬੂਤਰ ਹੀ ਆ। ਉਹ ਆਂਡੇ ਨਾ ਤੋੜ ਦਿਓ, ਥੱਲੇ ਡਿੱਗੇ ਆ ਉਹਦੇ ਪੈਰਾਂ 'ਚ। ਆ ਜਾ ਬਾਹਰ ਆ ਜਾ, ਆਂਡੇ ਟੁੱਟ ਜਾਣੇ ਉਹਦੇ ਪੈਰਾਂ 'ਚ। ਆ ਚਾਚਾ, ਆਂਡੇ ਕਿੰਨੇ ਡਿੱਗੇ।
ਹਾਂ, ਬਹੁਤ ਹੀ ਅੰਦਰ ਤਾਂ ਤੇ।
ਹਾਂ, ਟੁੱਟ ਜਾਣੇ ਪੈਰਾਂ ਨਾਲ। ਹੱਥ ਨਾ ਲਾਈ, ਹੱਥ ਨਹੀਂ ਲਾਈਦਾ ਹੁੰਦਾ, ਬੱਚਾ ਨਹੀਂ ਦੂਜਾ ਹੁੰਦਾ। ਸਾਰੇ ਹੀ ਬਹੁਤ ਆ, ਬਹੁਤ ਇਹ 'ਚ ਦਾਣੇ ਆ ਨਾ, ਸਾਡੇ ਸਾਹਮਣੇ ਹੀ ਆ। ਉੱਪਰਲੇ ਕਬੂਤਰ ਕਿੱਥੇ ਗਏ? ਉਹ ਉੜ ਕੇ ਦੂਰ ਚਲੇ ਗਏ।
ਉੱਪਰਲੇ ਤਾਂ ਬਹੁਤ ਉੱਪਰ ਆ।
ਹਾਂ, ਉਹ ਜ਼ਿਆਦਾ ਉੱਪਰ ਆ। ਉਹਦੇ ਉੜਦੇ ਤੁਹਾਨੂੰ ਦੱਸਦੇ ਵਿੱਚ ਆਉਂਦੇ ਕੈਮਰੇ ਦੇ ਲਾਈਵ ਦੇ ਨਹੀਂ ਆਉਂਦੇ। ਆਉਂਦੇ ਉਹ ਵਿੱਚ ਜੰਗਲੀ ਕਬੂਤਰ ਵੀ ਲੜ ਗਏ। ਠੀਕ ਹੈ ਜੀ, ਆਹ ਦੇ ਕਬੂਤਰ ਚੰਗੇ ਇਕੱਠੇ ਹੋ ਗਏ ਆਲੇ ਦੁਆਲੇ, ਉੜਦੇ ਦੇਖੋ ਕਿੰਨੇ ਸੋਹਣੇ। ਇਹ ਆਹ ਦੇ ਇਹ ਵੱਡੇ ਕਬੂਤਰ ਆ ਗਏ, ਠੀਕ ਹੈ, ਜਿਹਨੂੰ ਜੰਗਲੀ ਕਬੂਤਰ ਕਹਿੰਦੇ, ਉਹ ਵੀ ਨਾਲ ਲੜ ਗਏ ਆ। ਦੇਖੋ, ਤੁਹਾਨੂੰ ਦੱਸਦੇ ਸਾਰੇ, ਠੀਕ ਹੈ। ਇਹ ਕਿੰਨੇ ਹੀ ਆ, ਇਹ ਇੱਕ ਨਹੀਂ ਹੈਗੇ ਹੁਣ। ਆਹ ਦੇਖੋ, ਦੱਸਦਾ ਤੁਹਾਨੂੰ ਕਬੂਤਰ ਉੜਦੇ ਚੰਗੇ ਹੀ ਆ। ਉਹ ਦੇਖੋ, ਆਹ ਦੇ ਬੈਠੇ, ਆਹ ਸਿਖਰ ਲੱਗੇ ਕਿੰਨੀ ਦੂਰ, ਤੁਹਾਨੂੰ ਦੱਸਦੇ, ਠੀਕ ਆ। ਆਹ ਦੇਖੋ ਸਾਰੇ ਹੀ, ਬਾਕੀ ਆ ਬੈਠੇ ਆ, ਇਹ ਉੜਨੇ ਦੀ ਹਲੇ ਜਾਣੀ ਕਿ ਦਿਲ ਨਹੀਂ ਕਰਦਾ ਇਹਨਾਂ ਦਾ, ਇਹ ਉੱਦਾਂ ਬੈਠੇ ਆ, ਠੀਕ ਹੈ ਜੀ। ਸਾਰੇ ਹੀ ਉਹ ਛਤਰੀ ਦੇ ਬੈਠੇ ਆ, ਛਤਰੀ ਦੇ ਵੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਇੱਧਰ ਪਰ ਛਤਰੀ ਵੱਡੀ ਆ, ਇਹ ਦੂਜੇ ਜਿਹੜੇ ਮੁੰਡਿਆਂ ਨੇ ਰੱਖੇ ਉਹਨਾਂ ਦੀ ਆ। ਉਹ ਦੇਖੋ, ਉੱਥੇ ਵੀ ਛਤਰੀ ਦੇ ਬੈਠੇ, ਇਹਨਾਂ ਦੀ ਇੱਦਾਂ ਛਤਰੀ ਲੱਗਦੀ ਆ, ਠੀਕ ਆ। ਤੁਸੀਂ ਨਹੀਂ ਉਡਾਉਣੇ?
ਸਾਡੇ ਵੀ ਉੜਦੇ ਹੀ ਆ।
ਹਾਂ, ਉੜਦੇ ਆ ਵਿੱਚ।
ਆ ਤੇ ਇੱਧਰ ਹੀ ਆ।
ਕਿੱਧਰ? ਉਹ ਆਪਾਂ ਛਤਰੀ ਤੇ ਬੈਠੇ, ਤੁਸੀਂ ਕਿੰਨੇ ਰੱਖੇ ਆ?
ਸੱਤ ਤਾਂ ਬਹੁਤ ਆ ਬਈ ਥੱਲੇ।
ਹੈਂ?
ਬਹੁਤ ਆ ਸੱਤ ਵਾਰ, ਇੱਥੇ ਉੱਪਰ ਵੀ ਆ।
ਸਹੀ ਆ।
ਵੱਡਾ ਆ ਬਾਹਰ।
ਕੱਢ ਕੇ ਦਿਖਾਲਦਾ ਤੁਹਾਨੂੰ, ਇਹ ਵੀ ਕੱਢ ਕੇ ਦਿਖਾਲਦੇ ਆ। ਉੜੂਗੇ ਨਾ ਤੇਰੇ ਵਿੱਚ ਮਿਕਸ ਨਾ ਹੋ ਜੂ।
ਨਹੀਂ ਨਹੀਂ। ਨਹੀਂ ਨਹੀਂ।
ਆਹ ਦੇ ਏਦਾਂ ਇਸ਼ਾਰੇ ਚੱਲਦੇ ਕਬੂਤਰਾਂ ਵਾਲਿਆਂ ਦੇ ਤੁਹਾਡੇ ਸਾਹਮਣੇ। ਹਾਂ
ਨਾ ਲੈਣਾ ਯਾਰ ਆ।
ਹਾਂ, ਆਹ ਦੇਖ ਲਓ, ਏਦਾਂ ਇਹ ਏਦਾਂ ਸਾਰੀ ਦਿਹਾੜੀ ਧੌਣ ਉੱਪਰ ਨੂੰ ਚੱਕਣਾ ਦੀ ਟੈਂਕੀ ਤੇ ਬੈਠੇ, ਠੀਕ ਹੈ। ਆਹ ਦੇ ਸਾਰੀ ਦਿਹਾੜੀ ਧੌਣ ਉੱਪਰ ਨੂੰ ਚੱਕੀ ਰੱਖਦੇ ਆ, ਠੀਕ ਹੈ ਜੀ। ਇਹ ਆਹ ਦੇਖੋ ਉੜਦਾ ਕਿੰਨਾ ਸੋਹਣਾ ਲੱਗਦਾ ਇਹ।
ਔਰ ਭਾਈ ਚਲੇ ਗਏ।
ਆਹ ਦੇ
ਉਹਨੇ ਇਹਨੂੰ ਕਰ।
ਦਿਖਾਲ ਤਾਂ ਫੜ ਕੇ ਬਾਬੇ, ਕਿੱਦਾਂ ਦਾ, ਕਿਹੜੀ ਨਸਲ ਦਾ ਇਹ, ਕਿਹੜੀ ਨਸਲ ਦਾ? ਦਿਖਾਲ ਤਾਂ ਫੜ ਕੇ। ਉਹ ਥੱਲੇ ਘੁੰਮਦੇ।
ਲਾਲ ਲਾਲ ਚਿੱਟੀਆਂ ਦੇ। ਚਿੱਟੀਆਂ ਨਸਲ ਦਾ।
ਹੈਂ?
ਚਿੱਟੀਆਂ ਦਾ ਨਸਲ ਦਾ।
ਕਿਹੜੀ ਦਾ?
ਚਿੱਟੀਆਂ ਦਾ।
ਚਿੱਟੀਆਂ ਦਾ।
ਹਾਂਜੀ, ਕਬੂਤਰ।
ਦੁਬਾਰਾ ਫੜਾ ਮੈਨੂੰ, ਫੜਨਾ ਜਦੋਂ ਪਹਿਲੀ ਵਾਰੀ ਫੜਦਾ।
ਇਹ ਜ਼ੋਰ ਬਹੁਤ ਮਾਰਦੇ ਬਈ।
ਹਾਂ, ਆਹ ਦੇਖੋ ਕਬੂਤਰ, ਇਹ ਕਿਹੜੀ ਨਸਲ ਆ?
ਔਰ ਲਾਲ ਬਾਤ।
ਚਿੱਟੀਆਂ। ਇਹ ਚਿੱਟੀਆਂ ਨਸਲ ਦਾ ਆ, ਠੀਕ ਹੈ।
ਹੋਰ ਬਾਕੀ
ਆਹ ਦੇਖੋ ਕਿੰਨਾ ਸੋਹਣਾ ਇਹ ਮੋਨੀ ਹੁਣੀ ਰੱਖੇ ਹੋਆ ਹਨਾ। ਛੱਡ ਦਵਾ ਉੱਪਰ ਛੱਡਾ।
ਛੱਡ ਦੇ, ਛੱਡ ਦੇ। ਨਹੀਂ, ਥੱਲੇ ਛੱਡ।
ਆਹ ਦੇਖੋ, ਉਹ ਇੱਕ ਹੋਰ ਆ ਗਿਆ, ਪਿੰਜਰਾ ਕੱਢ ਲਿਆ, ਉਹਦੀ ਮੋਨੀ ਹੁਣੀ ਵੀ, ਠੀਕ ਹੈ ਜੀ। ਇਹਨੇ ਵੀ ਕੱਢ ਲਿਆ, ਪਰ ਆਹ ਸੋਹਣੇ ਆ ਕਬੂਤਰ, ਠੀਕ ਹੈ ਜੀ। ਆਹ ਦੇਖੋ ਇੱਥੇ ਇਹ ਆਹ ਨਸਲ ਬਹੁਤ ਸੋਹਣੀ ਲੱਗੀ ਜਿਹੜੀ ਆ ਚਾਚੇ ਨੇ ਕਾਲੀ ਜਿਹੀ ਚਿੱਟੀ ਜਿਹੀ ਰੱਖੀ ਆ, ਹੈਨਾ। ਕਿਹੜਾ?
ਸੀਗਾ ਇਹ ਬਾਜੀ ਚ ਫੜਿਆ।
ਠੀਕ ਆ। ਆਹ ਕਬੂਤਰ ਇਨੀ ਉੜਦੇ ਜਿੱਦਾਂ ਕਹਿ ਦਈਏ
ਬਾਜੀ ਚ ਫੜਿਆ ਸੀਗਾ ਸ਼ਰਤ ਚ।
ਸ਼ਰਤ ਦੇ ਵਿੱਚੋਂ, ਜਿੱਦਾਂ ਕਹਿੰਦੇ ਨਹੀਂ ਹੁੰਦੇ ਹਾਂ ਇੱਕ ਜਿੱਦਾਂ ਹੋਰ ਕਿਸੇ ਨੇ ਰੱਖਿਆ ਉੜ ਕੇ ਨਾਲ ਆ ਜਾਵੇ ਨਾ ਬਾਜੀ, ਜਦੋਂ ਕਹਿ ਦਿੰਦੇ ਬਾਜੀ, ਠੀਕ ਹੈ। ਉੱਦਾਂ ਇਹ ਦੂਜੀ ਬਾਜੀਆਂ ਦੇ ਇਹ ਘਰੇ ਸ਼ੌਂਕ ਵਾਸਤੇ ਨਹੀਂ ਰੱਖੇ ਹੋਆ, ਠੀਕ ਹੈ ਜੀ। ਇਹ ਸਹੀ ਨਹੀਂ ਫੜਿਆ, ਦੇਖੋ ਕਿੰਨਾ ਤਿੱਖਾ ਨੱਕ, ਅੱਖਾਂ ਇਹਦੀਆਂ ਦੇਖੋ, ਠੀਕ ਹੈ ਜੀ। ਇਹ ਬਾਜ਼ ਯਾਰ ਦੂਜਾ ਲੱਗਦਾ ਨਾ, ਇਹ ਵੀ ਸੋਹਣਾ ਆ। ਇਹ ਨਸਲ ਕਿਹੜੀ ਆ ਇਹ?
ਇਹ ਚਿੱਟੀਆਂ ਦੀ। ਲਾਲ ਚੀਨੀ।
ਇਹ ਵੀ ਚਿੱਟੀਆਂ ਦੀ ਨਸਲ।
ਇਹ ਲਾਲ ਚੀਨੇ ਨਸਲ ਲਾਲ ਚੀਨਾ।
ਲਾਲ ਚੀਨਾ ਨਸਲ ਕਹਿ ਦਿੰਦੇ ਉਹਨੂੰ। ਠੀਕ ਹੈ, ਸਾਡੇ ਸਾਹਮਣੇ ਆ।
ਫੜਿਆ ਸੀਗਾ, ਤਿੰਨ ਬਾਜ਼ੀਆਂ ਜਿੱਤਿਆ।
ਤਿੰਨ ਬਾਜ਼ੀਆਂ, ਤਿੰਨ ਬਾਜ਼ੀਆਂ ਬੰਦੇ ਜਿੱਤੇ ਆ। ਕਿੰਨਾ ਬਾਬਾ? ਠੀਕ ਹੈ। ਆ ਵੀ ਚਾਚਾ ਆਪਣੇ ਕਿਹੜੇ ਨਸਲ ਦੇ ਆ? ਓਏ ਕਿੰਨਾ ਸੋਹਣਾ ਇਹ, ਓਏ।
ਬਸ।
ਹਾਂ ਚਾਚਾ, ਇਹ ਕਿਹੜੇ ਨਸਲ ਦੇ ਆ ਇਹ?
ਅਲਸੇਟ, ਤਕੜੀ ਅਲਸੇਟ। ਬਾਕੀ ਉੱਪਰੋਂ ਚੱਲਦੇ ਆ ਉਹ।
ਹਾਂ।
ਉਹ ਚੱਲ ਰਹੇ ਆ, ਉਹ ਬੱਚਾ ਆ।
ਹਾਂ, ਉਹ ਬੱਚਾ ਹੈ।
ਪਿੱਛੇ ਚੱਲ ਰਹੇ ਆ।
ਹਾਂ।
ਮੂਹਰੇ ਜਿਹੜੇ ਚੱਲ ਰਹੇ ਆ ਉਹ ਨਵੇਂ ਆ।
ਹਾਂ, ਆਹ ਦੇ ਛਤਰੀ।
ਉਹ ਚੱਲਦਾ ਉਹਦੇ।
ਆਹ ਚੱਲਦਾ, ਉਹ ਕਿੱਥੇ ਪਹੁੰਚਾ ਆ। ਠੀਕ ਹੈ ਜੀ।
ਚੱਲ ਰਹੇ ਆ, ਉਹ ਚੱਲ ਰਹੇ।
ਆਹ ਛੋਟੀ ਛਤਰੀ ਰੱਖੀ ਇਦਾਂ ਇਹਨੀ ਚਾਚੇ ਨੇ ਛਤਰੀ ਬਣਾਈ ਆ। ਇੱਕ ਆਹ ਪਈ ਵੱਡੀ, ਠੀਕ ਆ ਛਤਰੀ। ਇੱਕ ਆਹ ਬਣਾਈ ਆ ਚਾਚੇ ਨੇ ਛਤਰੀ। ਠੀਕ ਹੈ ਜੀ। ਆ ਦੇਖੋ, ਇਹਨਾਂ ਉੱਤੇ ਬਹਿੰਦੀ ਆ। ਠੀਕ ਆ। ਇੱਕ ਆਹ ਘਰਾਂ 'ਚ ਬੈਠੀ ਆ, ਇਹ ਤਾਂ ਨਿਕਲਦੇ ਨਹੀਂ। ਓਏ ਆਹ ਘੁੰਗਰੂ ਖੜਕਾਉਂਦੀ ਪੂਰੀ। ਆਹ ਦੇ ਸੁਣਦੇ, ਆਹ ਦੇ ਇਹ, ਆਹ ਦੇ ਚੱਲ ਚੱਲ ਚੱਲ।
ਵਾਲੀ ਲੱਕੜੀ ਛੱਡ ਦੇ ਉਹਨਾਂ ਉਹ ਲੰਗੜੀ ਦੀ।
ਆਹ ਦੇ ਘੁੰਗਰੂ ਖੜਕਾਉਂਦੀ ਪੂਰੀ, ਇਹ ਬਾਜੀ ਵਾਲੀ ਆ। ਠੀਕ ਆ। ਆਹ ਦੇ ਠੀਕ ਆ। ਲੜਦੇ ਵੀ ਆਪਸ ਵਿੱਚ ਹੀ। ਸੁਣਦੀ ਬਾਈ ਘੁੰਗਰੂਆਂ ਦੀ। ਇਹ ਕੱਲੀ ਦੇ ਟਾਵੇਂ ਟੱਪੇ ਦੇ ਘੁੰਗਰੂ ਪਾਏ ਹੁੰਦੇ ਆ। ਬੱਚਾ ਵੀ ਆ ਉਹਦੇ ਚਾਚਾ, ਬੱਚਾ ਹੋਇਆ ਆ ਇੱਕ, ਆਹ ਦੇ ਬੱਚਾ ਵੀ ਆ।
ਤੁਹਾਨੂੰ ਲੋਹੜੀ ਪਾਓ ਇਹਦੀ।
ਹਾਂ। ਹਾਂ, ਆਹ ਬੱਚਾ ਹੋਇਆ।
ਲੋਹੜੀ ਪਾਓ ਇਹਦੀ।
ਹਾਂ, ਇਹ ਹੁਣ ਹੋਇਆ ਚਾਚਾ, ਪਹਿਲਾਂ ਹੀ ਆ? ਇਹ ਤਾਂ ਤਾਜ਼ਾ ਹੀ ਲੱਗਦਾ।
ਤਾਜ਼ਾ ਲੱਗਦਾ, ਫਿਰ ਲੋਹੜੀ ਪਾਓ ਇਹਦੀ।
ਆਹ ਦੇ।
ਉਹ ਕੱਢ ਉਹਨੂੰ ਤਰਨਾਟ ਨੂੰ ਬਾਹਰ ਉਹ।
ਕਿਹੜਾ ਤਰਨਾਟ?
ਉਹ ਲਾਖੇ ਨੂੰ ਕੱਢ ਬਾਹਰ। ਚੱਲ ਆ ਮੇਰਾ ਪੁੱਤ ਓਏ।
ਤੇ ਫੜਦੇ ਦਿੱਤੇ ਨਹੀਂ ਆਉਂਦੀ ਏ।
ਆ ਜਾ, ਆ ਜਾ ਮੇਰਾ ਪੁੱਤ, ਬਾਹਰ ਆ ਜਾ, ਘੁੰਮ ਕੇ ਆਉਣਾ।
ਆ ਗਈ।
ਚੱਲ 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 ਉੱਪਰ ਨੂੰ।
ਬੱਚਾ ਵੀ ਹੋਇਆ ਆ।
ਚੱਲ।
ਠੀਕ ਹੈ ਜੀ, ਲਾਈਵ ਨੂੰ share ਕਰ ਦਿਓ ਮੇਰਾ ਭਰਾ। ਤੇ ਆਹ ਆਹ ਸੀਨ ਨਹੀਂ ਮਿਲਦਾ ਕਦੇ ਦੇਖਣ ਨੂੰ। ਇਹ ਜਿੱਦਾਂ ਕਹੀਏ ਮੂਵੀਆਂ ਮਾਵੀਆਂ 'ਚ ਇਕੱਠੇ ਉੱਡਦੇ ਆ ਨਾ ਕਬੂਤਰ, ਆਹ ਦੇਖੋ।
ਹੈ ਚਾਚਾ।
ਹਾਂ, ਇਹ ਕਬੂਤਰ ਮੂਵੀ 'ਚ ਇਦਾਂ ਇਕੱਠੇ ਉੱਡਦੇ। ਮੇਰੇ ਵੱਲ ਨੂੰ ਨਹੀਂ ਹੋਇਆ ਕੈਮਰਾ, ਕੈਮਰਾ ਤਾਂ ਮੇਰੇ ਵੱਲ ਨੂੰ ਹੋ ਗਿਆ ਚਾਚਾ।
ਅੱਛਾ, ਉਹ ਲੰਗੜੀ ਉਹ ਬਹਿਣ ਨੂੰ ਜ਼ੋਰ ਕੀ ਲੱਗਦਾ ਉਹਨੇ।
ਸੌਰੀ। ਠੀਕ ਹੈ, ਉਹ ਬੱਚਾ ਵੀ ਹੋਇਆ ਉਹਦੇ। ਕੈਮਰੇ ਦਾ ਪਤਾ ਨਹੀਂ ਲੱਗਾ, ਹਨੇਰਾ ਹਨਾ ਉੱਪਰ, ਜਿੱਦਾਂ ਕਹੀਏ ਲੋਜ ਹੀ ਹੈ ਨਹੀਂ ਆਪਣੇ, ਹਨਾ, ਲੋਜ ਹੀ ਹੈ ਨਹੀਂ, ਪਤਾ ਨਹੀਂ ਲੱਗਦਾ ਧੁੱਪ ਪੈਂਦੀ ਕਰਕੇ ਨਾ ਫੋਨ 'ਚ, ਸੌਰੀ, ਉਹ ਲੋਜ ਹੀ ਨਹੀਂ ਹੁੰਦੀ ਹਨਾ। ਸਕਰੀਨ ਜਾਣੀ ਕਿ ਦਿਸ ਨਹੀਂ ਰਹੀ ਧੁੱਪ ਦੇ ਵਿੱਚ, ਧੁੱਪ ਜ਼ਿਆਦੇ ਆ, ਦਿਨ ਜਿਹਾ ਜ਼ਿਆਦੇ ਹੋਇਆ ਆ, ਫੁੱਲ ਕੀਤੀ ਆ ਉਹ ਵੀ ਤਾਂ ਕਰਕੇ। ਠੀਕ ਹੈ। ਮੇਰੀ ਚਾਚਾ ਫੋਨ ਤੇਰੇ ਕੋਲ ਆ? ਫੋਨ ਤੇਰੇ ਕੋਲ ਆ? ਆਹ ਦੇਖੀ ਲਾਈਵ ਮਾੜਾ ਜਿਹਾ, ਕਿੰਨੀ ਕੁ ਮੇਰੀ ਬਣੀ, ਜ਼ਿਆਦਾ ਨਹੀਂ ਬਣ ਗਈ? ਫੋਨ ਆਉਂਦਾ ਸੀ, ਸੌਰੀ ਉਸ ਲਈ।
ਬਾਹਰ ਦੇਖੋ, ਉਹ ਨਹਾਉਣ ਲੱਗ ਪਏ ਕਬੂਤਰ ਪਾਣੀ 'ਚ। ਆਹ ਦੇਖੋ, ਇਹ ਵੀ ਵੱਖਰਾ ਸੁਭਾਅ ਹੈ ਇਹਨਾਂ ਦਾ ਆਪਣਾ, ਠੀਕ ਹੈ ਜੀ, ਨਹਾਉਂਦਿਆਂ ਦਾ ਹੈ ਨਾ, ਨਹਾਉਂਦਾ ਇਹਨਾਂ ਦਾ ਆਪਣਾ ਹੀ ਸਵਾਦ ਆ ਪਾਣੀ 'ਚ, ਸਾਰੇ ਹੀ ਪਾਣੀ ਪੂਣੀ ਪੀਂਦੇ ਆ। ਆਹ ਦੇ, ਠੀਕ ਹੈ ਜੀ, ਵਿੱਚ ਹੋ ਗਿਆ ਇਹ ਕੈਮਰਾ ਮੇਰੇ ਤੋਂ ਮਾੜਾ ਜਿਹਾ ਹੋਇਆ, ਕੋਈ ਚੱਕਰ ਨਹੀਂ। share ਕਰ ਦਿਓ ਜੀ, ਇੱਦਾਂ ਲਾਈਵ ਤੁਹਾਨੂੰ ਫੇਰ ਦਿਖਾ ਲਾਂਗੇ।
ਨਹੀਂ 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 ਨਹੀਂ,
ਆਉਣ ਦੀ ਕੋਸ਼ਿਸ਼ ਕਰ ਰਹੀ ਹੈ
ਨਹੀਂ ਜਾਣਾ।
ਪੂਰੀ,
ਹਾਂ, ਭੇਜਦਾ,
ਤੁਹਾਡੇ ਸਾਹਮਣੇ ਚੱਲ ਰਿਹਾ।
ਚੱਲਦਾ ਹਜੇ
ਆ ਗਿਆ, ਲਾਈਵ ਚੱਲਦਾ।
ਲਾਈਵ ਚੱਲਦਾ।
ਠੀਕ ਹੈ ਜੀ, share ਜ਼ਰੂਰ ਕਰਿਓ। ਅਰੇ ਪਾਣੀ ਪੀਂਦੇ,
ਭੇਜਦਾ ਭੇਜਦਾ, ਦੋ ਦੋ 10 ਕੁ ਮਿੰਟ ਰੁਕ।
ਅਰੇ ਪਾਣੀ ਪੀਂਦੇ। ਆ
ਜੇ ਉਹ ਇੱਕ ਵਾਰੀ ਚੜ ਗਿਆ ਨਾ, ਉਹ ਮੈਨੂੰ ਪਤਾ।
ਕਬੂਤਰਾਂ ਦਾ ਸ਼ੌਂਕ ਹੈਗਾ, ਪਰ ਘਰ ਦੇ ਰੱਖਣ ਨਹੀਂ, ਆ ਦੇ ਰੱਖਣ ਨਹੀਂ ਦਿੰਦੇ। ਆ ਦੇ, ਆ ਦੇ,
ਜਿਹੜੀਆਂ ਵਗੈਰਾ ਚਿੱਟੀਆਂ ਖਾਂਦੇ
ਆ ਦੇ।
ਉਹਦੀ ਗੱਲ ਕਰ, ਉਹਨੂੰ ਨਹੀਂ ਛੇੜਨਾ ਹੈਗਾ। ਜਦੋਂ ਉੱਡ ਗਿਆ ਨਾ,
ਕਬੂਤਰ ਨਹਾਉਂਦੇ ਤਾਂ ਦੇਖੇ ਨਹੀਂ ਹੋਣੇ ਤੁਸੀਂ ਕਦੇ। ਠੀਕ ਹੈ, ਵਿੱਚ ਬੈਠੇ ਉਹਦੇ ਬਤਕਾਂ ਨੂੰ ਉਹਦੇ।
ਉਹਦੇ ਚੱਲਦੇ
ਠੀਕ ਹੈ ਜੀ,
ਚੱਲਦੇ ਆ ਨਾ,
ਉਹ ਉੱਪਰ ਉੱਡ ਰਹੇ ਆ। ਚਲੋ ਠੀਕ ਹੈ ਜੀ, ਲਾਈਵ ਨੂੰ share ਕਰ ਦਿਓ ਸਾਰੇ ਮੇਰੇ ਭਰਾ। ਠੀਕ ਹੈ ਜੀ, ਫੋਲੋ ਕਰਿਓ ਚੈਨਲ ਨੂੰ ਆਪਣੇ ਭਰਾ ਦੇ ਨੂੰ। ਠੀਕ ਹੈ, ਅੱਗੇ ਤੁਹਾਨੂੰ ਬਾਅਦ ਚ ਫੇਰ ਦਿਖਾ ਲਾਂਗੇ। ਹਾਂ, ਪਰ ਲੈ ਗਿਆ ਚੱਕ ਕੇ। ਠੀਕ ਹੈ ਜੀ, ਦੁਬਾਰਾ ਫੇਰ ਲਾਈਵ ਹੋਵਾਂਗੇ ਕੋਈ ਵਧੀਆ ਜੀ ਗੱਲ ਤੇ। share ਕਰਿਓ ਮੇਰਾ ਭਰਾ, ਫੋਲੋ ਕਰਿਓ, comment ਕਰਕੇ ਜ਼ਰੂਰ ਦੱਸਿਓ ਕਬੂਤਰ ਕਿੱਦਾਂ ਦੇ ਲੱਗੇ। ਠੀਕ ਹੈ ਜੀ, ਕੋਈ ਸਲਾਹ ਦੇਣੇ ਵਾਲੀ ਹੋਈ ਤੇ comment ਤਾਂ ਦੇ ਦਿਓ। ਠੀਕ ਹੈ ਜੀ, ਜਿਹੜੇ ਵੀਰ ਨੇ ਰੱਖੇ ਹੋਏ ਆ ਬਈ, ਹਨਾ ਹਨਾ ਚਾਚਾ।
ਉਹਦੇ ਤਗੜੀਆਂ ਲਸੇਟਾਂ ਉਹ ਤੇ ਗਈਆਂ ਉੱਪਰ।
ਚਲੋ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।